ਮੈਂ ਚਾਹੁੰਦੀ ਹਾਂ ਪਹਿਲਾਂ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ ਕਿ ਤੂੰ ਮੇਰੇ ਭਰਾ ਨੂੰ ਕਿਉਂ ਮਾਰਿਆ, ਉਹਨੇ ਤੇਰਾ ਕੀ ਕਸੂਰ ਕੀਤਾ ਸੀ। ਮੈਂ ਇਹ ਪੁੱਛਣਾ ਚਾਹੁੰਦੀ, ਫੇਰ ਜੋ ਮਰਜ਼ੀ ਕਰੇ ਉਹਨਾਂ। ਮੈਂ ਇਹੀ ਚਾਹੁੰਦੀ ਹਾਂ, ਜਿੱਦਾਂ ਮੇਰੇ ਭਰਾ ਨੂੰ ਮਾਰਿਆ, ਉਸ ਤੋਂ ਦੁੱਗਣਾ ਉਹਨੂੰ ਤੜਫਾ ਕੇ ਮਾਰਿਓ। ਮੈਂ
ਜੇ ਰੱਬ ਨੇ
ਮੈਂ ਆਪਣਾ ਗਲਾ ਘੁੱਟ ਲੈਣਾ, ਮੈਨੂੰ ਚੈਨ ਨਹੀਂ ਆਉਣਾ, ਤਾਂ ਉਹਦਾ ਕਿੱਦਾਂ ਸਾਹ ਨਿਕਲਿਆ ਹੋਊਗਾ ਮੇਰੇ ਪੁੱਤ ਦਾ, ਹੈਂ?
ਇਨਸਾਫ ਚਾਹੀਦਾ ਆ। ਕਿਉਂ ਉਹਨੂੰ ਮਾਰਿਆ? ਉਹ ਤਾਂ 5 ਸਾਲਾਂ ਦਾ ਛੋਟਾ ਜਿਹਾ ਸੀਗਾ।
ਉਹਨੂੰ ਸਜ਼ਾ ਉਹਨੂੰ ਜੇ ਚਾਰ ਦੀਵਾਰੀ ਚ ਨਹੀਂ ਦੇਣੀ, ਬਾਹਰ ਖੜ ਕੇ ਦੇਣੀ, ਤਾਂ ਕਿ ਕੱਲ ਨੂੰ ਕਿਸੇ ਹੋਰ ਦਾ ਨਾ ਕਹੇ ਇਹ ਬੱਚਾ ਏਦਾਂ ਦਾ ਹੋਵੇ। ਮੇਰਾ ਮੁੰਡਾ ਤੋਤਲੀ ਜ਼ਬਾਨ ਨਾਲ ਬੋਲਦਾ ਸੀ, ਪਾਪਾ ਪਾਪਾ ਕਰਦਾ ਹੁੰਦਾ ਸੀ। ਏਦਾਂ ਗੋਦੀ 'ਚ ਲੈ ਕੇ ਆਇਆ ਸੀ ਮੈਂ ਉਹਨੂੰ, ਹੁਣ ਏਦਾਂ ਲੈ ਕੇ ਜਾਵਾਂ ਉਹਨੂੰ? ਤਿੰਨਾਂ ਭਈਏ, ਠੀਕ ਹੈ, ਇੱਕ ਦਾ ਨਾਂ ਦੀਪੂ, ਇੱਕ ਦਾ ਨਾਂ ਹੈਗਾ ਪਿੰਕੀ, ਠੀਕ ਹੈ। ਉਹ ਜਿਹੜਾ ਬੰਦਾ ਲੈ ਕੇ ਗਿਆ, ਉਹਨੇ ਤਿੰਨ ਦੋਨਾਂ ਦੇ ਨਾਂ ਲਏ ਆ ਜੀ। ਜੇ ਆਪਾਂ ਨੂੰ ਖਰੋਚ ਆਉਂਦੀ ਤਾਂ ਆਪਾਂ ਕੀ ਕਰਦੇ ਬਈ? ਸਾਡੇ ਮਾਂ ਬਾਪ ਨੂੰ ਅੱਗ ਲੱਗ ਜਾਂਦੀ ਸੀ, ਮੇਰੇ ਮੁੰਡੇ ਨੂੰ ਆਹ ਹੋ ਗਿਆ। ਮੇਰੇ ਤਾਂ ਮੁੰਡੇ ਨੂੰ ਉਹਦੇ ਸਾਹ ਹੀ ਬੰਦ ਕਰਤੇ ਉਹਨੇ।